Hi guys, welcome to my new vlog. ਨਵੇਂ vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਆ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। ਤੇ ਮੰਮਾ ਜਿੱਧਰ ਆਪਣੀ ਰੰਗੀਨ ਸਲਵਾਰਾਂ ਕੱਟਦੇ ਪਏ, ਰੰਗੀਲਾ ਰੇ ਅੰਮਾ ਰੰਗੀਨ ਸਲਵਾਰਾਂ ਕੱਟਦੇ ਪਏ।
ਹੈਲੋ ਗਾਇਸ, ਰੰਗੀਨ ਤਾਂ ਨਹੀਂ ਗਾਇਸ, ਢਿੱਲੀਆਂ ਢਿੱਲੀਆਂ ਬਹੁਤ ਆ, ਟਾਈਮ ਬਹੁਤ ਲੱਗਦਾ।
ਹਾਂ, ਤਾਂ ਰੰਗੀਨ ਕਿੰਨੀਆਂ ਕਲਰਫੁੱਲ ਜਿੰਗਾ ਹਨਾ। ਗਾਇਸ, ਇਹ ਨਾ ਛੇਤੀ ਨਹੀਂ ਕੱਟ ਹੁੰਦੀ ਮੰਮਾ ਕਹਿੰਦੇ ਹਨਾ ਅੰਮਾ,
ਹੂੰ, ਬਹੁਤ ਟਾਈਮ ਲੱਗਦਾ ਇਹਨਾਂ ਨੂੰ।
ਕਿਉਂਕਿ ਕੱਪੜਾ ਢਿੱਲਾ ਕਮਾਇਆ। ਤੇ ਪਾਪਾ ਲੈ ਕੇ ਆਏ ਆ ਪਿਆਜ਼।
ਓਹੋ, ਲਾਈਟ ਬੰਦ ਕਰ।
ਸਾਡੇ ਅੰਕਲ ਤਾਂ ਆਏ ਨਹੀਂ ਸੀ, ਪਿਆਜ਼ ਲੈ ਲਿਆ। ਕੀ ਕਰ ਦਿੰਦੇ, ਲਾਈਟ ਚਲੇ ਗਈ। ਰੋਜ਼ ਦਾ ਹੀ ਕੰਮ, ਲਾਈਟ ਤਾਂ ਬੋਰ ਕਰਦੀ ਰਹਿੰਦੀ ਹੈ। ਦਿਨ ਚ ਛੇ ਕੁ ਵਾਰ ਤਾਂ ਲਾਈਟ ਚਲ ਜਾਂਦੀ ਆ। ਹਜੇ ਗਰਮੀਆਂ ਆਈਆਂ। ਗਾਇਸ, ਇੱਧਰ ਦੁੱਧ ਰੱਖਤਾ, ਮੰਮਾ ਕਹਿੰਦੇ ਦੁੱਧ ਵਾਲਦੇ। ਤੇ ਮੋਨਾ ਅੱਜ ਬਣਾਉਣ ਲੱਗੀ ਆ ਆਲੂ ਵਾਲੇ ਪਰੌਂਠੇ, ਕਿਉਂਕਿ ਸਾਡੇ ਆਲੂ ਮੰਮਾ ਨੇ ਲਏ ਹੋਏ ਸੀਗੇ ਤੇ ਉਹ ਖਰਾਬ ਨਾ ਹੋ ਜਾਣ, ਇਸ ਲਈ ਮੋਨਾ ਕਹਿੰਦੀ ਆ ਚਲੋ ਆਲੂ ਵਾਲੇ ਪਰੌਂਠੇ ਬਣਾ ਲੈਂਦੇ ਆ। ਤੇ ਮੈਂ ਇੱਧਰ ਦੁੱਧ ਉਬਾਲਦੀ ਪਈ ਆ। ਮੈਂ ਸਹੀ ਮਿਕਸਚਰ ਤਿਆਰ ਕੀਤਾ, ਮੋਨਾ ਟੇਸਟ ਕਰਾ ਕੇ ਗਈ, ਮੈਨੂੰ ਨਹੀਂ ਕਰਾਇਆ।
ਵੈਰੀ ਟੇਸਟੀ।
ਅੱਛਾ ਸੀਲਾ ਦਿਆ ਮੋਨਾ ਤੂਨੇ, ਹਨਾ ਅੰਮਾ?
ਕਰਾ ਲਾ ਮੋਨਾ, ਮੈਨੂੰ ਮਾੜਾ ਜਿਹਾ ਨਮਕ
ਰੀਅਲ ਮਾਸਟਰ ਸ਼ੈਫ ਮੈਂ ਹੀ ਆ।
ਨਮਕ ਕੀ?
ਘੱਟ ਲੱਗਦਾ, ਤੂੰ ਦੇਖਿਆ?
ਮੈਨੂੰ ਤਾਂ ਸਹੀ ਲੱਗਾ।
ਮੋਨਾ,
ਚੱਲ ਫਿਰ ਮੈਂ ਕਰ।
ਹਾਂ, ਜਲਦੀ ਕਰ ਪਲੀਜ਼।
ਰੀਅਲ ਮੈਂ ਹੀ ਆ, ਜੋ ਵੀ ਆ, ਬਾਕੀ ਸਭ ਫੇਕ ਆ।
ਓਕੇ।
ਗਾਇਸ, ਮੰਮਾ ਆ ਨਾ ਸਲਵਾਰ ਦੀਆਂ ਕੰਨੀਆਂ ਕੱਟਦੇ ਪਏ ਆ, ਕਿਉਂਕਿ ਇਹ ਇਹਦੀ ਖਿੱਚ ਮਾਰਦੀ ਪਈ ਕੰਨੀਆਂ। ਤੇ ਆ ਸਲਵਾਰ ਦਾ ਕੱਪੜਾ ਬਹੁਤ ਹੀ
ਗਾਇਸ, ਖਿੱਚ ਬਹੁਤ ਮਾਰਦੀ ਆ,
ਬਹੁਤ ਹੀ
ਢਿੱਲਾ ਆ।
ਫਿਲਮੀ ਟਾਈਪ ਜਿਹਾ ਲੱਗਦਾ ਪਿਆ ਕੱਪੜਾ, ਹਨਾ ਅੰਮਾ?
ਹਾਂ ਹਾਂ,
ਗਾਇਸ, ਇਹ ਥੋੜਾ ਰੰਗ ਹੋਰ ਆ, ਕੈਮਰੇ 'ਚ ਹੋਰ ਦੀਦਾ। ਇਹ ਮਨਾ ਫਿਲਮੀ ਟਾਈਪ ਜਿਹਾ ਨਾ ਕੱਪੜਾ, ਹਨਾ, ਢਿੱਲਾ ਢਿੱਲਾ, ਇਦਾਂ ਦੀ ਜਿੱਦਾਂ ਸਾੜੀਆਂ ਲਈਆਂ ਹੁੰਦੀਆਂ ਫਿਲਮਾਂ 'ਚ ਕੁੜੀਆਂ ਨੇ।
ਢਿੱਲਾ ਢਿੱਲਾ।
ਸ਼ਿਫੋਨ ਦੀਆਂ ਸਾੜੀਆਂ ਨਹੀਂ ਹੁੰਦੀਆਂ ਅੰਮਾ, ਇਦਾਂ ਦਾ ਹੀ ਹੁੰਦਾ ਨਾ ਕੱਪੜਾ।
ਹਾਂ ਹਾਂ, ਇਦਾਂ ਦਾ ਹੀ ਹੁੰਦਾ ਆ ਤੇ ਫਿਲਮੀ ਟਾਈਪ ਜਿਹਾ ਲੱਗਦਾ ਪਿਆ।
ਹਾਂ,
ਤੇ ਮੋਨਾ ਪਰੌਂਠੇ ਬਣਾਉਂਦੀ ਪਈ ਆ। ਪਹਿਲਾਂ ਥੋੜੇ ਬਣਾ ਲੂਗੀ, ਫਿਰ ਸਾਨੂੰ ਕਹੂਗੀ ਖਾ ਲਓ, ਤੇ ਫੇਰ ਖਾ ਲਵਾਂਗੇ। ਤੇ ਮੰਮਾ ਕਹਿੰਦੇ ਤੂੰ ਇੱਥੇ ਮੇਰੇ ਨਾਲ ਥੋੜੀ ਸਲਵਾਰ ਕਟਾ ਦੀ, ਕਿਉਂਕਿ ਹਨਾ ਇਹ ਕੱਪੜਾ ਖਿਲਰਵਾ ਖਿਲਰਵਾ ਜਿਹਾ ਨਾ। ਮੰਮਾ ਕਹਿੰਦੇ ਤੂੰ ਸੈੱਟ ਕਰ ਦੀ, ਤਾਂ ਮੈਂ ਇੱਥੇ ਬਹਿ ਗਈ ਆ। ਗਾਇਸ, ਪਰਾਂਠੇ ਬਣ ਗਏ ਹਨਾ। ਮੈਂ ਨਾ ਹਜੇ ਇੱਕ ਬਾਈਟ ਹੀ ਲਈ ਆ, ਮੈਂ ਖਾਣਾ ਸ਼ੁਰੂ ਕਰਤਾ ਤੇ ਮੈਨੂੰ ਭੁੱਲ ਗਿਆ ਸੀ।
शाबाश।
ਉਹ ਤੁਹਾਨੂੰ ਕਿੱਦਾਂ ਲੱਗਾ?
ਟੇਸਟੀ।
ਉਹਦਾ ਟੇਸਟੀ ਹੈ, ਬਹੁਤ ਜ਼ਿਆਦਾ ਟੇਸਟੀ ਬਣਿਆ। ਹਜੇ ਮੈਂ ਇੱਕ ਬਾਈਟ ਹੀ ਲਈ ਆ ਤੇ ਮੈਨੂੰ ਭੁੱਲ ਗਿਆ ਸੀ। ਪਹਿਲਾਂ ਮੈਂ ਚੇਤਾ ਸੀ, ਬਾਅਦ ਚ ਮੈਨੂੰ ਭੁੱਲ ਗਿਆ। ਤੇ ਮੈਂ ਕਿਹਾ ਚਲੋ ਪਹਿਲਾਂ ਤੁਹਾਨੂੰ ਵੀ ਦਿਖਾਈ ਦਿੰਨੇ ਆ।
ਗਾਇਜ਼, ਸ਼ਾਮ ਹੋ ਚੁੱਕੀ ਹੈ ਤੇ ਮੈਂ ਮਨੀਸ਼ਾ ਨੂੰ ਫਿਰ ਪੜਾਉਣੀ ਪਈ ਆ। ਕੈਸਾ ਲੱਗ ਰਹਾ ਹੈ ਤੁਮਕਾ
मैं मैं क्या बताऊं?
ਮਨੀਸ਼ਾ?
ਟੈਲਕੋ ਸ਼ਾਪ ਫਲੋਰ। ਹਾਂ,
ਹਾਂ, ਕਿੱਦਾਂ ਲੱਗਦਾ ਪਿਆ?
ਮੇਰੇ ਕੋ ਉੜਤੀ ਫਿਰੂ ਇਨ ਹਵਾਓਂ ਮੈਂ।
ਹੂੰ
ਇੱਦਾਂ ਦਾ ਕੁਛ ਨਹੀਂ ਲੱਗਦਾ ਪਿਆ, ਪੜ੍ਹਦੀ ਪਈ ਆ, ਮਨੋਰੰਜਨ ਨਹੀਂ ਮੇਰਾ ਇੱਥੇ ਹੁੰਦਾ ਪਿਆ।
ਹੂੰ ਅੱਛਾ, ਮੰਮਾ ਆਪਣਾ ਮਨੋਰੰਜਨ ਕਰਦੇ ਪਏ ਆ। ਅਹ, ਫਿਲਹਾਲ ਤਾਂ ਮੰਮਾ WhatsApp ਦੇਖਦੇ ਪਏ ਆ, ਥੋੜੀ ਦੇਰ ਬਾਅਦ ਮੰਮਾ ਦੇਖੂਗੇ ਫਲਿੱਪਕਾਰਟ ਤੇ ਪਾਪਾ ਦਾ ਮਨੋਰੰਜਨ ਹੋ ਰਿਹਾ ਹੈ ਕੱਪੜੇ ਸੀ ਕੇ।
ਸਟੇਟਸ ਦੇਖ ਕੇ ਇਹਨਾਂ ਕਾਰਨਾਂ ਕਰਕੇ ਮੇਰਾ ਪੜ੍ਹਨ ਦਾ ਦਿਲ ਨਹੀਂ ਕਰਦਾ। ਮੈਂ ਇੱਥੇ ਪੜ੍ਹਦੀ ਹੁੰਦੀ ਤੇ ਮੇਰੇ ਸਰਾਣੇ ਬਹਿ ਕੇ ਸਟੇਟਸ ਦੇਖਦੇ ਆ, ਉੱਚੀ ਉੱਚੀ ਇੰਸਟਾਗ੍ਰਾਮ ਚਲਾਉਂਦੇ ਆ, ਫਲਿੱਪਕਾਰਟ ਚਲਾਉਂਦੇ ਆ।
ਆ ਦੇਖਿਆ ਪੂਰੀ ਪੂਰੀ ਨਿਗਾਹ।
ਹੂੰ
ਜੇ ਮੈਂ ਉੱਦਾਂ ਲਾਉਂਦਾ ਨਾ, ਫੇਰ ਨਹੀਂ ਲੱਗਣੀ।
ਦੁੱਖ ਦਰਦ ਪੀੜਾ, ਫੇਰ ਕਹਿਣਾ ਨਿਆਣੇ ਪੜ੍ਹਦੇ ਨਹੀਂ।
ਓਹੋ।
ਅੰਮਾ, ਤੁਹਾਨੂੰ ਨੀ ਲੱਗਦਾ ਤੁਹਾਨੂੰ ਫੋਨ ਨਹੀਂ ਦੇਖਣਾ ਚਾਹੀਦਾ ਜਦੋਂ ਤੱਕ ਮੈਂ ਪੜ੍ਹਦੀ ਹਾਂ?
ਗਾਇਸ, ਮੈਂ ਜ਼ੀਰੋ ਤੇ ਆਵਾਜ਼ ਕੀਤੀ ਹੋਈ ਆ।
ਫਿਰ ਵੀ ਮੇਰੇ ਕੰਨਾਂ ਤੱਕ ਪੈਂਦੀ ਪਈ ਆ।
ਅੱਛਾ, ਇੰਨੇ ਹੀ ਪੈਂਦੀ ਵੀ ਤੇ ਦੱਸ ਕੀ ਕੀ ਬੋਲਿਆ, ਕੀ ਮਤਲਬ ਬੋਲਦਾ ਪਿਆ।
ਉਹ ਪਤਾ ਨਹੀਂ ਗਾਣੇ ਦੀ ਟਿਊਨ ਚ ਵੱਜਦੀ ਪਈ ਆ। ਹੁਣ ਮੈਂ ਲਿਰਿਕਸ ਗਾਣੇ ਨਹੀਂ you know ਫਿਰ ਮੈਨੂੰ ਗਾਣੇ ਦਾ ਆਫਰ ਮਿਲ ਜੂਗੀ ਨੋ, ਫਿਰ ਸਿੰਗਿੰਗ ਇੰਡਸਟਰੀ 'ਚ ਮੈਂ ਤੁਮ ਧਮਾਲ ਮਚਾ ਦੂੰਗੀ।
okay.
ਇਸ ਲਈ ਮੈਂ ਆਪਣਾ ਟੈਲੈਂਟ ਅੰਦਰ ਹੀ ਰੱਖਣਾ ਚਾਹੁੰਦੀ ਹਾਂ ਆਪਣੇ ਅੰਦਰ।
ਗਾਇਸ, ਮਨੀਸ਼ਾ ਦੀ ਆਦਤ ਹੈ ਕਿ ਮਨੀਸ਼ਾ ਐਵੇਂ ਹਵਾ 'ਚ ਹੀ ਵੱਡੀਆਂ ਵੱਡੀਆਂ ਫੇਂਕਦੀ ਰਹਿੰਦੀ ਆ।
ਮੁੜ ਨਹੀਂ ਆਉਂਦੇ। ਹੁਣ ਮੈਨੂੰ ਸੁਣ ਗਿਆ ਗਾਣਾ, ਉਹ ਕਵਾਲੀ ਜਿਹਾ ਗਾਣਾ ਜੋ ਵੀ ਆ ਉਹ। ਤੇ ਗਾਇਸ ਨਾ ਉਹ ਵੱਡੀ ਵੱਡੀ ਫੇਂਕਾਂਗੇ, ਕੁਛ ਤਾਂ ਹਾਸਲ ਹੋਊਗਾ ਛੋਟਾ ਜਿਹਾ, ਹਨਾ ਵੀ?
ਯੈਸ ਯੈਸ।
ਤੁਮ ਨਹੀਂ ਜਾਣਤੀ ਮੰਮਾ ਮੇਰੀ ਸਟ੍ਰੈਟਜੀ ਕੀ ਹੁੰਦੀ,
ਸਟ੍ਰੈਟਜੀ।
ਸਟ੍ਰੈਟਜੀ।
ਇਹਦੇ ਮੈਨੂੰ ਵੀ ਕਨਫਿਊ
ਸਟ੍ਰੈਟਜੀ ਮੈਨੂੰ ਤਾਂ ਆਪ ਕਨਫਿਊਜ਼ ਕਰਤਾ।
ਤੂੰ ਜਾਣਦੀ ਨਹੀਂ ਮੇਰਾ ਸ਼ੜਯੰਤਰ।
ਇੱਕ ਮਿੰਟ, ਕੀ ਕਹਿੰਦੇ?
ਹਾਂ, ਸ਼ੜਯੰਤਰ ਕਹਿ ਸਕਦੇ ਆਪਾਂ।
ਯਾ ਗਾਇਸ ਨਾ ਪਾਪਾ ਤੋਂ ਨਾ, ਪਾਪਾ ਨੇ ਨਾ ਇੱਕ ਲੈਸ ਲਈ ਸੀ ਸੂਟ ਤੇ, ਤੇ ਉਹਦੇ ਵਿੱਚ ਇੰਨੀ ਕੁ ਬਚੀ ਸੀ, ਤੇ ਉਹਦੇ ਨਾਲ ਜਿਹੜੇ ਮੋਤੀ ਸੀਗੇ ਮੈਂ ਡੀ I Y ਕਰਕੇ ਕੁਛ ਬਣਾਇਆ। ਮੁੰਨਾ ਪਹਿਨ ਫੇਰ ਦਿਖਾਵਾਂਗੇ, ਪਹਿਲਾਂ ਪਾ ਫੇਰ ਦਿਖਾਉਂਦੇ ਆ।
ਪਹਿਨ ਪਹਿਲਾਂ ਦੇ ਦੇ ਮੇਰੇ ਆਉਂਦਾ ਕਿ ਨਹੀਂ ਆਉਣਾ ਹੀ ਨਹੀਂ ਮੈਨੂੰ ਲੱਗਦਾ ਮੇਰੇ ਲੱਛਣਾਂ ਤੋਂ।
ਆ ਜਾਣਾ, ਆ ਜਾਣਾ, ਥੱਲੇ ਕਰ ਥੋੜਾ, ਇਧਰੋਂ ਕਰ ਸਹੀ,
ਰੁਕ ਜਾ ਇੱਕ ਮਿੰਟ।
ਥੋੜਾ ਹੋਰ ਟਾਈਟ ਕਰ ਲੈਂਦੀ, ਸਹੀ ਕਰ ਬੰਨਾ। ਗਾਇਸ ਆਪਣੇ ਦਿਲ ਕੀ ਧੜਕਨੋਂ ਕੋ ਸਾਂਭ ਕੇ ਬੈਠ ਜਾਈਏ, ਸਾਂਭ ਕੇ ਪਿੱਛੇ ਪੰਜਾਬੀ ਪਿੱਛੇ ਹਿੰਦੀ, ਠੀਕ ਆ।
ਹੂੰ।
ਗਾਇਸ ਥ੍ਰੀ ਟੂ,
ਰੁਕ ਜਾ ਰੁਕ ਜਾ ਰੁਕ ਜਾ, ਗੱਬੇ ਤਾਂ ਕਰ ਲੈਂਦੇ ਮੈਨੂੰ।
ਹਿੰਦੀ ਗੱਬੇ ਕਰ ਲੈਂਦੇ। ਚੱਲ three two one go.
देखा आपने लापरवाही का नतीजा है।
I am a disco dancer, I am a disco dancer.
ਕਿੱਦਾਂ ਲੱਗ Guys, ਇਹ ਅਹ, ਨਾ ਲੈਸ ਬਚੀ ਸੀਗੀ ਉਹ ਚੋਂ।
Yes.
ਲੇਸ, ਯੈਸ, ਲੇਸ ਹੁੰਦਾ ਅਸਲ 'ਚ।
ਹਮ
ਲੇਸ ਬਚੀ ਸੀ, ਉਹ ਚੋਂ ਅਹ, ਬਣਾਇਆ ਹੈ ਤੇ ਹੋਪ ਕੀ ਵਧੀਆ ਬਣਿਆ।
ਕਿੰਨਾ ਫਨੀ ਲੱਗਦਾ ਪਿਆ ਮੋਨਾ ਪਿੱਛੇ ਧਾਗਾ।
ਸੱਚੀ
ਆਹੋ, ਬਹੁਤ ਫਨੀ ਲੱਗਦਾ ਪਿਆ।
ਸੱਚੀ।
ਹੂੰ ਮੋਟੇ ਆ ਨਾ ਜ਼ਿਆਦਾ, ਆਹ ਬੀ ਕਈ ਨਹੀਂ ਲੱਗੀ ਸੀ।
ਰੁਕ ਜਾ, ਗਲੇ 'ਚ ਪਾ ਕੇ ਦੇਖੀਏ।
ਗਲੇ 'ਚ ਨਹੀਂ ਆਉਣਾ ਤੇ ਤੇਰੇ ਇੱਥੇ ਵੀ ਨਹੀਂ ਆਉਂਦਾ ਸੀ।
ਰੁਕ ਜਾ ਰੁਕ ਜਾ, ਹੈਗਾ ਮੇਰੇ ਤੋਂ ਤਰੀਕਾ।
ਹੂੰ ਹੂੰ ਤੋੜ ਲੂੰਗੀ ਹੁਣ, ਇਹੀ ਹੋਊਗਾ,
you don't worry. ਹਾਂ। ਬਿਨਾਂ ਤੋੜੇ।
ਖੋਲ ਲੂੰਗੀ। ਅੱਛਾ ਗੋਲ ਆ ਗਲੇ 'ਚ ਤਾਂ ਸਹੀ ਲੱਗਦਾ,
ਕਿੱਦਾਂ ਦਾ?
ਫਾਹਾ ਲੱਗਦਾ ਜ਼ਿਆਦਾ, ਤਾਂ ਚੱਕ ਲਈ ਤੂੰ।
ਮੈਂ ਦੁਬਾਰਾ ਦਿਖਾਉਣੀ।
ਇੱਥੇ ਕੁ ਥੋੜਾ ਰੱਖ, ਇੱਥੇ ਕੁ ਮਤਲਬ ਥੋੜਾ ਢਿੱਲਾ।
ਕਿੱਥੇ?
ਹਾਂ, ਹੁਣ ਸਹੀ ਲੱਗਦਾ। ਯੈਸ ਯੈਸ,
ਮੈਨੂੰ ਗਰਦਨ ਵੀ ਇੱਧਰ ਰੱਖਣੀ ਪੈ ਰਹੀ ਹੈ।
ਨਹੀਂ ਹੁਣ ਸਹੀ ਲੱਗਦਾ ਸੀ। ਗਾਈਜ਼ ਨਾ ਪਾਪਾ ਨਾ ਭੁਜੀਆ ਲੈਣ ਗਏ ਆ ਦੁਕਾਨ ਤੇ, ਤੇ ਭੁਜੀਆ ਹਜੇ ਪਾਪਾ ਲੈ ਕੇ ਵੀ ਨਹੀਂ ਖੋਲੀਆਂ, ਪਹਿਲੇ ਇਕੱਠੀਆਂ ਕਰ ਲਈ।
ਹੈਂ? ਜੇ ਨਾ ਮਿਲਿਆ ਫੇਰ ਕਾਲਿੰਗ ਬੈ
ਗਾਇਸ, ਸੱਚ ਤਾਂ ਮਨੀਸ਼ਾ ਹੀ ਖਾਂਦੀ ਹੁੰਦੀ ਆ।
ਫੇਰ ਮੈਂ ਬੇਇੱਜ਼ਤੀ ਹੋ ਜਾਊਗੀ ਅੰਮਾ ਜੇ ਨਾ ਮਿਲੀ ਤਾਂ।
ਫਿਰ ਕੀ ਆ, ਮਿਲਿਆ ਤਾਂ ਨਾ ਸਹੀ।
ਹੂੰ ਗਾਇਸ, ਦੇਖਦੇ ਮਿਲਦਾ ਕਿ ਨਹੀਂ ਭੁਜੀਆ। ਅਸੀਂ ਪਹਿਲੀ ਚਾਹ ਵੀ ਹਜੇ ਪਾ ਲਈ ਆ ਤੇ ਪਾਪਾ ਕਹਿੰਦੇ ਸੀ ਵੀ ਰੁਕ ਜਾਓ, ਮੈਂ ਲੈ ਕੇ ਆਉਣਾ ਭੁਜੀਆ, ਕਿਉਂਕਿ ਮੇਰੀ ਭਰਪੂਰ ਡਿਮਾਂਡ ਤੇ ਪਾਪਾ ਗਏ ਆ। ਉਹ ਦੇਖਦੇ ਲਿਆਉਂਦੇ ਕਿ ਨਹੀਂ।
A few moments later.
Guys, ਪਾਪਾ ਆ ਗਏ। ਪਾਪਾ, ਮਿਲਿਆ?
ਹਾਂਜੀ, ਮਿਲਿਆ।
ਆ ਪਹਿਲੇ ਭਾਂਡੇ ਇਕੱਠੇ ਕਰ ਲਏ ਇਹਨਾਂ ਨੇ।
ਲਾਇਆ ਹੁਣ।
ਲਾਏ ਹੋ? ਦਿਖਾਓ ਵੀ। ਚਲੋ ਦਿਖਾਓ ਉਹੀ ਵਾਲਾ। ਮੈਂ ਤਾਂ ਪਾਪਾ ਇਹ ਹੋਰ ਆ।
ਉਹਦੇ ਨਾਲ ਦਾ ਹੈ ਹੀ ਨਹੀਂ, ਸਵਾਦ ਹੈ ਕਹਿੰਦਾ।
ਮੈਨੂੰ ਦਿਖਾਓ। ਚੋ ਗਾਇਸ, ਇਹ ਹੋਰ ਜਿਹੜਾ ਉੱਧਰ ਲੈਂਦਾ ਸੀ ਉਹ ਨਹੀਂਗਾ। ਉਹ ਬਹੁਤ ਸਵਾਦ ਸੀਗਾ, ਪਰ ਇਹਦਾ ਹੁਣ ਪਤਾ ਨਹੀਂ ਇਹ ਕਿੱਦਾਂ ਦਾ ਹੈ, ਖਾ ਕੇ ਪਤਾ ਲੱਗੂਗਾ। ਗਾਇਸ, ਅੱਜ ਮੋਨਾ ਦੀ ਵਾਰੀ ਭਾਂਡੇ ਧੋਣ ਦੀ ਤੇ ਮੰਮਾ ਭਾਂਡੇ ਧੋਣ ਚਲੇ ਗਏ ਤੇ ਇਹਦੋਂ ਲੜੀ ਜਾਂਦੇ, ਮੈਂ ਧੋਣੇ, ਮੈਂ ਧੋਣੇ, ਮੈਂ ਧੋਣੇ। ਦਿਲ ਦੇ ਧੜਕਣਾ ਥਾਮ ਲਓ ਮੇਰਾ। ਮੇਰੇ ਛੇ ਦਿਨ ਲੈ ਲਓ, ਇੰਨੀ ਐਕਸਾਈਟਮੈਂਟ ਆ ਤਾਂ ਹੈ।
ਕੀ ਕਰ ਲਓ?
ਮੇਰੇ ਛੇ ਦਿਨ ਵੀ ਲੈ ਲਓ, ਇੰਨੀ ਐਕਸਾਈਟਮੈਂਟ ਆ। ਅੰਮਾ, ਇਹਨਾਂ ਕਾਹਤੋਂ ਲੜਦੇ ਪਏ ਸੀ ਕੰਮ ਕਰਨ ਨੂੰ?
ਹਾਂ, ਮੋਨਾ ਧੋਣ ਨਹੀਂ ਦਿੱਤਾ, ਕਹਿੰਦੀ ਮੈਂ ਧੋਨੀ ਆ।
ਤੇ ਤੁਸੀਂ ਆ ਵੀ ਗਏ ਹਨਾ, ਬੜੇ ਚਲਾਕ।
ਐਵੇਂ ਮੈਂ ਪਾਣੀ ਚੋਂ ਕੱਢਣ
ਕਿਉਂ ਆ ਗਏ ਤੇ ਮੈਂ ਕਿਉਂ ਕੰਮ ਕਰਨ ਦਾ ਮੰਮਾ ਨੂੰ?
ਓ ਮਾਈ ਗॉड, ਇੱਕ ਆਗਿਆ ਆਗਿਆਕਾਰੀ ਧੀ ਹੋਣ ਦੇ ਨਾਤੇ ਮੋਨਾ ਚੱਲੀ ਹੈ ਕੱਪੜੇ ਧੋਣ, ਨਹੀਂ ਨਹੀਂ, ਭਾਂਡੇ ਧੋਣ।
ਡਈ ਸੀ ਮੈਂ।
ਪੜਾ ਹੁਣ, ਭੱਜ ਚੱਲੀ।
ਗਾਇਸ ਸਾਰਾ ਗਾਇਸ, ਮੈਂ ਪਾਪਾ ਕਹਿੰਦੇ ਇਦੋਂ ਚੰਗਾ ਤੂੰ ਹੀ ਪੇਪਰ ਦੇ ਆ ਜਾ ਮਨੀਸ਼ਾ ਦੀ ਜਗ੍ਹਾ।
ਇਹ ਮੈਂ ਇੰਨਾ ਵੀ ਨਹੀਂ ਮਾੜਾ ਪੜ੍ਹੀ ਹਾਏ।
ਨਹੀਂ, ਵੈਸੇ ਗੱਲ ਕਰਦੇ ਵੀ ਪਾਪਾ ਕਿ ਮੇਰਾ ਨਾ ਦਿਮਾਗ ਖਰਾਬ ਖਪਾਈ ਹੋ ਗਈ ਮਤਲਬ।
ਗਾਇਸ, ਮੈਂ ਪੜ੍ਹ ਲਿਆ ਇਹਨੂੰ, ਮੈਂ ਲਿਖ ਕੇ ਵੀ ਕਿੰਨਾ ਦਿਖਾਇਆ। ਮੇਰਾ ਮਨ ਨਹੀਂ ਸੀ, ਪਰ ਹਰ ਵਾਰ ਇਹਨੇ ਮੇਰੇ ਤੋਂ ਜ਼ਬਰਦਸਤੀ ਲਿਖਾਇਆ।
ਉੱਥੇ ਤੇਰਾ ਔਰਲ ਪੇਪਰ ਨਹੀਂ ਸੀਗਾ, ਤਾਂ ਹੀ ਮੈਂ ਤੈਨੂੰ ਲਿਖਵਾਇਆ। ਮੈਂ ਕਿਹਾ ਵੀ ਹਨਾ ਤੈਨੂੰ ਹੋ
Oral paper, oral
oral.
oral paper, ਆਹੋ।
ਆਹੋ, ਤੇ ਫਿਰ ਮੈਂ ਗਾਇਸ ਨੂੰ ਤਾਂ ਹੀ ਕਿਹਾ, ਮੈਂ ਕਿਹਾ ਕਿ ਹਨਾ ਜੇ ਆਪਾਂ ਦੇਖਾਂਗੇ ਤਾਂ ਥੋੜੀ ਪ੍ਰੈਕਟਿਸ ਹੋ ਜਾਂਦੀ ਹੁੰਦੀ ਸਪੈਲਿੰਗਸ ਵਗੈਰਾ ਦੀ।
ਹੂੰ that's why ਤੂੰ ਮੈਂ ਤੇ ਫਿਰ ਵੀ ਮੈਂ ਲਿਖਿਆ ਨਾ।
ਤਾਂ ਜੋ ਕਿ ਇਹਨੇ ਰੋ ਰੋ ਕੇ ਲਿਖਿਆ। ਹਾਂ, ਲਿਖਿਆ।
ਫਿਰ ਵੀ ਮੈਂ ਲਿਖਿਆ ਤਾਂ ਹੈ ਨਾ। ਲਿਖਣਾ ਮੋਸਟ ਇੰਪੋਰਟੈਂਟ ਆ, ਚਾਹੇ ਰੋ ਰੋ ਕੇ ਹੋਵੇ, ਚਾਹੇ ਸੀਰੀਅਸਲੀ ਹੋਵੇ।
ਹਮ ਯੈਸ।
ਸਮਝੇ? ਤਾਂ ਸਮਝਾਊ।
ਗਾਇਸ, ਮੈਂ ਜਾਣੀ ਹਾਂ।
ਇਹ ਟੋਪੀ ਲੈ ਲਾ।
ਮੋਨਾ, ਟੋਪੀ ਲੈ ਲਾ ਸਿਰ ਤੇ।
ਓਕੇ।
ਵੱਡੀ ਸੈਂਖੀ ਮਾਰਤੀ ਹੈ।
Later that same evening.
Guys, ਮੈਂ ਉੱਤੇ ਆ ਚੁੱਕੀ ਹਾਂ। ਮੈਂ ਆਪਣਾ ਪੜ੍ਹ ਵੀ ਲਿਆ ਸੀ ਤੇ ਹੁਣ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਜ਼ਰੂਰੀ ਆ ਤੇ ਮੈਂ ਉੱਤੇ ਐਡਿਟ ਕਰਨਾ ਹੀ ਸੀ ਤੇ ਮੈਂ ਹੁਣ ਐਡਿਟ ਕਰ ਲੈਣੀ। ਮੰਮਾ ਪਾਪਾ ਤੇ ਮੋਨਾ ਤਾਂ ਨੀਚੇ ਹੀ ਆ।
ਗਾਇਸ, ਰਾਤ ਦੇ ਪੌਣੇ ਅੱਠ ਹੋ ਗਿਆ ਤੇ ਅਸੀਂ ਪ੍ਰਸ਼ਾਦ ਖਾ ਲਿਆ ਤੇ ਹੁਣ ਮਨੀਸ਼ਾ ਖਾਣ ਲੱਗੀ ਹੈ, ਇਹ ਆ ਗਈ ਉਹ ਕੋਠੇ ਤੋਂ।
ਹੈਲੋ।
ਗਾਇਸ, ਮੈਂ ਐਡਿਟ ਕਰਕੇ ਆ ਗਈ ਹਾਂ ਤੇ ਹੁਣ ਪ੍ਰਸ਼ਾਦ ਵਿੱਚ ਗੁਲਾਬ ਜਾਮਣਾ, ਮਾਈ ਫੇਵਰੇਟ you know. ਹੁਣ ਮੈਂ ਖਾਊਂਗੀ, ਖਾ ਕੇ ਦੱਸਦੀ ਸਵਾਦ।
ਕਿਆ ਭਾਜੀ ਤੇ ਨਿਬੜੂਗਾ ਨਹੀਂ।
ਹਾਂ,
ਆਹ ਬੰਦ ਕਰੀ ਲਾਈਟ ਉਹਦੀ।
ਮੈਂ ਕਿਹਾ ਚੰਗੀ ਤਰ੍ਹਾਂ ਚੈੱਕ ਕਰ ਲਓ ਸੂਟ।
ਰੋਡ ਮੈਂ ਉੱਥੇ ਕਿੱਥੇ ਤੇ ਰੋਡ ਸੜਕ ਤੇ ਚੈੱਕ ਕਰੂੰਗਾ।
ਅਤੀ ਉੱਤਮ, ਅਤੀ ਸਵਾਦ, ਸਾਰਾ ਕੁਝ। ਪ੍ਰਸ਼ਾਦ ਦਾ ਹੋਰ ਵੀ ਸਵਾਦ ਹੈਨਾ।
ਹੂੰ।
ਗਾਇਸ, ਹੁਣ ਹੋ ਚੁੱਕੀ ਹੈ ਰਾਤ ਤੇ ਮੈਂ ਪ੍ਰਸ਼ਾਦ ਵੀ ਖਾ ਲਿਆ ਸੀ, ਡਿਨਰ ਵੀ ਕਰ ਲਿਆ ਸੀਗਾ ਤੇ ਮੋਨਾ ਮੈਡਮ ਜੀ ਇੱਧਰ ਬੈਠੇ ਨੇ ਹਾਂਜੀ।
ਗਾਇਜ਼, ਮੈਂ ਟੀਵੀ ਦੇਖਦੀ ਪਈ ਆ।
ਓ ਮਾਈ ਗੋਡ, ਕੁਛ ਹੋਰ।
ਬਸ।
ਤੇ ਮੰਮਾ ਜੀ ਵੀ ਨਾਲ ਮੋਨਾ ਦੇਖਦੇ ਪਏ। ਪਹਿਲਾਂ ਮੈਂ ਤੇ ਮੰਮਾ ਨੇ ਦੇਖਿਆ, ਹੁਣ ਮੋਨਾ ਬਸ ਅੱਧੇ ਘੰਟੇ ਬਾਅਦ ਇਹਨੂੰ ਆਜ਼ਾਦੀ ਪ੍ਰਾਪਤ ਹੋਣੀ ਵਾਲੀ ਆ,
ਯੈਸ ਯੈਸ ਗਾਇਜ਼।
ਕਿਉਂਕਿ ਕਿਉਂਕਿ ਅੱਧੇ ਘੰਟੇ ਬਾਅਦ ਦਸ ਵੱਜਣੇ ਤੇ ਮੋਨਾ ਨੇ ਆਜ਼ਾਦ ਹੋ ਜਾਣਾ। ਮੋਨਾ ਦਸ ਵਜੇ ਆਜ਼ਾਦ ਹੋ ਜਾਂਦੀ ਆ ਉਹ ਟੀਵੀ ਦੇਖਣ ਲਈ, ਆਪਣੇ ਪਸੰਦੀਦਾਰ ਸ਼ੋਅ ਦੇਖਣ ਲਈ, ਆਪਣੇ ਪਸੰਦੀ
ਪਸੰਦੀਦਾਰ ਨਹੀਂ ਹੁੰਦਾ, ਪਸੰਦੀਦਾ ਹੁੰਦਾ।
ਅੱਛਾ, ਪਸੰਦੀਦਾ ਹੁੰਦਾ।
ਹਾਂ, ਗਲਤ ਫੈਮਿਲੀ ਨਹੀਂ ਹੁੰਦਾ, ਗਲਤ ਫੈਮਿਲੀ ਹੁੰਦਾ।
ਔਰ ਗਾਇਸ my guys my mistake, sorry, request ਮੇਰੀ ਕਿ ਮੈਨੂੰ ਮਾਫ ਕਰ ਦਿੱਤਾ ਜਾਵੇ। ਗਲਤ ਫਹਿਮੀ ਹੁੰਦਾ।
ਹਾਂ।
ਫਹਿਮ ਤਾਂ ਉਹ ਹੁੰਦੀ ਹੈ ਜਿਹੜੀ ਮੂੰਹ ਤੇ ਲਈਦੀ। Silly joke, silly joke guys,
ਉਹ ਵਿਆਹ ਕਿਸੇ ਦਾ
ਹੂੰ
ਮੇਰਾ ਸਿਲੀ ਜੋਕ। ਤੇ ਟੀਵੀ ਵਿੱਚ ਮੰਮਾ ਹੋਣੀ ਕਿਸੇ ਦਾ ਵਿਆਹ ਦੇਖਦੇ ਨਹੀਂ, ਮਤਲਬ ਏਦਾਂ ਥੰਬਨੇਲ ਸ਼ੋ ਹੋਇਆ ਸੀ ਤੇ ਮੰਮਾ ਮੋਨੇ ਤੋਂ ਪੁੱਛਦੇ ਪਏ ਸੀ, ਉਹ ਕੀ ਵਿਆਹ ਆ? ਉਹਨਾਂ ਕਹਿੰਦੇ ਹਮ।
ਮੈਨੂੰ ਇਹ ਪਤਾ ਕਿਹਦਾ।
ਹਾਏ ਹਾਏ ਹਾਏ, ਇਹਨੇ ਵੀ ਪਤਾ ਅੰਮਾ ਕਿਹਦਾ ਆ, ਆਪਾਂ ਨੂੰ ਨਹੀਂ ਪਤਾ। ਦੇਖੋ, I think ਉਹ ਕ੍ਰਿਕਟਰ ਦਾ ਨਾ।
ਹੂੰ
ਯਾ
ਵੀਹ ਕਰੋੜ, ਵੀਹ ਵੀਹ ਕਰੋੜ ਤਾਂ ਦਿੰਦੇ ਵੀ ਨਹੀਂ ਉਹ, ਸੱਤ ਸੱਤ ਕਰੋੜ ਲਾਸਟ ਹੁੰਦਾ।
ਮੈਂ ਵੀ ਕੁਛ ਦੱਸਿਆ, ਮੈਨੂੰ ਦਊਗੇ। ਗਾਇਸ, ਮੈਂ ਵੀ ਕੋਈ ਸਵਾਲ ਦਾ ਜਵਾਬ ਦਿੱਤਾ, ਨਹੀਂ ਤਾਂ ਮੈਨੂੰ ਆਮ ਤੌਰ ਤੇ ਮੈਨੂੰ ਕੁਝ ਪਤਾ ਨਹੀਂ ਹੁੰਦਾ, ਪਰ ਹੁਣ ਮੈਂ ਦੱਸਿਆ ਨਾ ਮੋਨਾ।
ਹੂੰ
ਕੈਸਾ ਲੱਗਾ? ਤੇਰੀ ਨੌਲੇਜ ਖੋਲੀ ਮੈਂ।
I feel really proud ਕਿ ਤੂੰ
ਮੈਂ ਕਹਿਣ ਮੈਂ ਮੈਨੂੰ ਲੱਗਾ ਕਹਿਣ ਲੱਗੀ ਸੀ I feel very ਉਹ ਮਤਲਬ ਜੈਲਸ ਕਿ ਤੂੰ ਮੇਰਾ ਸਵਾਲ ਦਾ ਆਨਸਰ ਖੋ ਲਿਆ।
ਨਹੀਂ ਨਹੀਂ ਨਹੀਂ, I feel proud.
ਮੈਨੂੰ ਲਾਤਾ।
ਪ੍ਰਾਊਡ।
ਮੈਂ ਲਾਉਣੀ ਆ, ਦੇਖੀ ਮੰਮਾ ਕਿੰਨੀ ਬੇਕਰਾਰ ਆ।
ਮੰਮਾ ਨੂੰ ਕਿੰਨੀ ਐਕਸਾਈਟਮੈਂਟ ਆ। ਮੰਮਾ, ਤੁਹਾਨੂੰ ਕਾਹਦੀ ਇੰਨੀ ਐਕਸਾਈਟਮੈਂਟ ਆ?
ਬਸ ਦੇਖਣਾ ਨੀ।
ਉਹਦੇ ਮੰਮਾ ਤਾਂ ਨਾ ਕੁਛ ਹੈ ਨਹੀਂਗਾ ਦੇਖਣ ਨੂੰ, ਤਾਂ ਮੰਮਾ ਕਹਿੰਦੇ ਮੈਂ ਵਿਆਹ ਹੀ ਦੇਖ ਲੈਂਦੀ। ਮਤਲਬ ਅਸੀਂ ਗਾਇਸ ਜਿੱਦਾਂ ਕਿਸੇ ਦਾ ਵੀ ਆਉਂਦਾ ਹੁੰਦਾ ਹੀ ਦੇਖ ਲੈਂਦੇ ਨੇ, ਸਾਨੂੰ ਪਤਾ ਨਹੀਂ ਕੀ ਮਿਲਦਾ ਹੁੰਦਾ।
ਮਤਲਬ ਰੈਂਡਮਲੀ ਕੋਈ ਵੀ
ਉਹਦੇ ਹੀ ਪਤਾ ਲੱਗ ਜਾਂਦਾ ਟ੍ਰੈਂਡ 'ਚ ਕਿੱਦਾਂ ਦਾ, ਮਤਲਬ ਕਿੱਦਾਂ ਦੀ ਵੀਡੀਓ ਬਣਦੀ, ਕਿੱਦਾਂ ਦੀ ਵੀਡੀਓ ਬਣਦੀ ਹਨਾ, ਅਸੀਂ ਦੇਖ ਲੈਂਦੇ ਹੁੰਦੇ।
ਕਿੱਦਾਂ ਦੀ ਫੋਟੋਗ੍ਰਾਫੀ ਹੁੰਦੀ ਹੈ, ਕਿੱਦਾਂ ਦੀ ਵੀਡੀਓਗ੍ਰਾਫੀ ਹੁੰਦੀ ਹੈ। ਹਾਂ, ਮਤਲਬ ਨਾਲੇ ਥੋੜਾ ਅਟਰੈਕਟਿਵ ਵੀ ਲੱਗਦਾ ਤੇ ਮਜ਼ਾ ਆਉਂਦਾ ਦੇਖਣ 'ਚ।
ਹਾਂ, ਮਤਲਬ ਕਿਸੇ ਦਾ ਵੀ ਵਿਆਹ ਹੀ ਦੇਖ ਲੈਂਦੇ ਵੀ ਆਰ ਹੈਪੀ, ਕਿਉਂਕਿ ਸਾਨੂੰ ਖੁਦ ਨੂੰ ਬਹੁਤ ਘੱਟ ਘੱਟ ਵਿਆਹ ਆਉਂਦੇ ਨਾ, ਮਤਲਬ ਜ਼ਿਆਦਾ ਵਿਆਹ ਨਹੀਂ ਹੁੰਦੇ, ਤੇ ਇਸ ਲਈ ਅਸੀਂ ਦੇਖ ਲੈਂਦੇ ਹੁੰਦੇ, ਮਤਲਬ ਪਤਾ ਲੱਗ ਜਾਂਦਾ ਮਤਲਬ।
ਮਤਲਬ ਇਦਾਂ ਨਹੀਂ ਦੇਖਦੇ ਆਪਾਂ, ਇਦਾਂ ਦੇਖਦੇ ਹਾਂ ਗਾਇਸ ਕਿ ਬਿਲਕੁਲ ਮਤਲਬ ਕਦੋਂ, ਜਿੱਦਾਂ ਕਹਿ ਲਓ ਕਿ ਦੋ ਸਾਲਾਂ ਵਿੱਚ ਇੱਕ ਵਾਰ,
ਹਾਂ, ਕਦੇ ਕਦੇ ਜਦੋਂ ਹੂੰ ਮਤਲਬ ਹਨਾ
ਉਸ ਟਾਈਪ ਦਾ ਸੋਚ ਲਓ ਕਿ ਅਸੀਂ ਕਿੰਨਾ ਘੱਟ ਦੇਖ ਦੇਖ ਲਓ ਹੁਣ।
ਹੂੰ ਮਤਲਬ ਕਿ ਹਨਾ ਪਤਾ ਲੱਗ ਜਾਂਦਾ ਕਿੱਦਾਂ ਦੀ ਫੋਟੋਗ੍ਰਾਫੀ ਹੁੰਦੀ ਪਈ ਹੁਣ, ਕਿੱਦਾਂ ਦੇ ਮਤਲਬ ਵੀਡੀਓ ਵਗੈਰਾ ਬਣਦੀਆਂ ਪਈਆਂ, ਕਿਉਂਕਿ ਸਾਨੂੰ ਤਾਂ ਨੌਲੇਜ ਹੈ ਨਹੀਂ, ਆਪਾਂ ਘਰ ਬੈਠੇ ਹੁੰਦੇ ਆਪਾਂ ਪਤਾ ਲੱਗ ਜਾਣਾ।
ਹੂੰ
ਉਹਦਾ ਬਾਕੀ ਤਰ੍ਹਾਂ ਦੀ ਫੋਟੋਆਂ ਦਾ ਤਾਂ ਆਪਾਂ ਨੂੰ ਪਤਾ ਹੁੰਦਾ, ਆਪਾਂ ਇੰਸਟਾਗ੍ਰਾਮ ਵਗੈਰਾ ਤੋਂ ਦੇਖ ਲੈਂਦੇ, ਪਰ ਵਿਆਹ ਦੀਆਂ ਫੋਟੋਆਂ ਵਗੈਰਾ ਤਾਂ ਆਪਾਂ ਵੀਡੀਓਜ਼ ਵਗੈਰਾ, ਹਾਈਲਾਈਟਸ ਵਗੈਰਾ YouTube ਤੇ ਦੇਖ ਲੈਂਦੇ ਹੁੰਦੇ। YouTube ਜਿੰਦਾਬਾਦ।
YouTube।
YouTube YouTube.
ਮੰਮਾ ਕਹਿੰਦੇ ਇਹਨੂੰ ਪਤਾ ਨਹੀਂ ਕਾਹਦਾ ਹਾਸਾ ਆਈ ਜਾਂਦਾ। ਮੈਂ ਹੱਸੂੰਗੀ ਅੰਮਾ, ਮੇਰੀ ਲਿਬਰਟੀ ਆ, ਮੇਰੀ ਲੈਬੋਰਟਰੀ ਆ, ਹਨਾ ਮੋਨਾ?
ਹੂੰ, ਤੇਰੀ ਲੈਬੋਰਟਰੀ ਆ।
ਅਹ ਮੇ- ਮੇਰੀ ਮਰਜ਼ੀ ਆ।
ਹੂੰ।
ਪਾਪਾ ਉੱਤੇ ਚਲੇ ਗਿਆ ਫੋਨ ਲੈ ਕੇ। ਗਈ ਪਾਪਾ ਪਤਾ ਕੀ ਕਰਦੇ ਆ? ਨਾਲ ਟੀਵੀ ਲਾਇਆ ਹੁੰਦਾ, ਨਾਲੇ ਫੋਨ ਤੇ ਗੇਮ ਖੇਡਦੇ ਰਹਿੰਦੇ ਆ ਤੇ ਨਾਲੇ ਦਾ ਨਾਲੇ ਸੌ ਜਾਂਦੇ ਆ।
ਨਾਲੇ ਸੌ ਜਾਂਦੇ।
ਮੈਂ ਕਦੇ ਕਦੇ ਜਾਂਦੀ ਹੁੰਦੀ, ਮੈਂ ਪਾਪਾ ਨੂੰ ਧਮਕੀ ਦੇ ਕੇ ਆਉਂਦੀ ਹੁੰਦੀ, ਪਾਪਾ ਬੰਦ ਕਰ ਦੇਵਾਂ। ਪਾਪਾ ਕਹਿੰਦੇ ਹੁੰਦੇ, ਨਹੀਂ ਮੈਂ ਦੇਖਦਾ ਆ, ਝੂਠ ਮੂਠ। ਤੇ ਗਾਇਸ, ਰਾਤ ਹੋ ਗਈ। ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਣਾ vlog ਚ, ਬਾਏ।